ਸਤਿ ਸ਼੍ਰੀ ਅਕਾਲ ਦੋਸਤੋ, ਇਹ ਵੀਡੀਓ ਹੈ ਸਿਰਫ ਚਿੱਟੇ ਵਾਲਾਂ ਵਾਸਤੇ। ਚਿੱਟੇ ਵਾਲ ਹੋ ਜਾਣਗੇ ਖਤਮ ਸਿਰਫ ਮਹਿੰਦੀ ਵਿੱਚ ਇਹ ਤਿੰਨ ਚੀਜ਼ਾਂ ਮਿਲਾ ਦਿਓ ਜੀ। ਮਹਿੰਦੀ ਵਿੱਚ ਤੇਲ ਲਗਾ ਕੇ ਆਪਣੇ ਵਾਲਾਂ ਵਿੱਚ ਲਗਾਓ। ਜੇ ਤੁਸੀਂ ਵਾਲਾਂ ਵਿੱਚ ਮਹਿੰਦੀ ਲਗਾਉਣਾ ਚਾਹੁੰਦੇ ਹੋ ਤੇ ਤੇਲ ਵਿੱਚ ਮਿਲਾ ਕੇ ਲਗਾਓ। ਤੇਲ ਵਿੱਚ ਮਹਿੰਦੀ ਮਿਲਾ ਕੇ ਵਾਲਾਂ ਨੂੰ ਕਾਲਾ ਕਰਨ ਦਾ ਇੱਕ ਵਧੀਆ ਤਰੀਕਾ ਹੈ, ਨਾਲੇ ਤੁਹਾਡੇ ਵਾਲਾਂ ਨੂੰ ਬਹੁਤ ਸ਼ਾਈਨਿੰਗ ਅਤੇ ਮੁਲਾਇਮ ਰੱਖਦਾ ਹੈ। ਤੁਸੀਂ ਸਰ੍ਹੋਂ ਦਾ ਤੇਲ ਅਤੇ ਨਾਰੀਅਲ ਦਾ ਤੇਲ, ਕੈਸਟਰ ਆਇਲ ਨੂੰ ਮਿਲਾ ਸਕਦੇ ਹੋ। ਕੋਈ ਵੀ ਤੇਲ ਵਾਲਾਂ ਵਿੱਚ ਲਗਾ ਕੇ ਇੱਕ ਦੋ ਘੰਟੇ ਲਈ ਛੱਡ ਦਿਓ। ਤੁਹਾਡੇ ਵਾਲਾਂ ਵਾਸਤੇ ਬਹੁਤ ਲਾਭਦਾਇਕ ਹੈ। ਜਦੋਂ ਵੀ ਤੁਸੀਂ ਮਹਿੰਦੀ ਲਗਾਉਣੀ ਹੈ ਤਾਂ ਇਹਨਾਂ ਵਿੱਚੋਂ ਕੋਈ ਵੀ ਇੱਕ ਤੇਲ ਇਸਤੇਮਾਲ ਕਰੋ ਜੀ। ਮਹਿੰਦੀ ਵਿੱਚ ਆਮਲਾ ਮਿਕਸ ਕਰਕੇ ਜ਼ਰੂਰ ਲਗਾਓ ਜੀ, ਬਹੁਤ ਫਾਇਦਾ ਹੁੰਦਾ ਹੈ। ਇਸ ਵਿੱਚ ਐਂਟੀਆਕਸੀਡੈਂਟ ਅਤੇ ਵਿਟਾਮਿਨ ਸੀ ਹੁੰਦਾ ਹੈ, ਜੋ ਤੁਹਾਡੇ ਵਾਲਾਂ ਵਾਸਤੇ ਬਹੁਤ ਫਾਇਦੇਮੰਦ ਹੈ ਅਤੇ ਕਾਲਾ ਕਰਨ ਦੇ ਵਿੱਚ ਬਹੁਤ ਹੀ ਮਦਦ ਕਰਦਾ ਹੈ। ਇਸ ਲਈ ਤੁਸੀਂ ਮਹਿੰਦੀ ਵਿੱਚ ਆਮਲਾ ਪਾਊਡਰ ਮਿਲਾ ਕੇ ਇੱਕ ਪੇਸਟ ਬਣਾ ਲੈਣੀ ਹੈ। ਫਿਰ ਤੁਸੀਂ ਆਪਣੇ ਵਾਲਾਂ ਵਿੱਚ ਲਗਾਉਣਾ। ਰਾਤ ਜਾਂ ਦਿਨ ਵਿੱਚ ਤਿੰਨ ਚਾਰ ਘੰਟੇ ਤੱਕ ਸੁੱਕਣ ਦਿਓ ਜੀ। ਬਾਅਦ ਵਿੱਚ ਠੰਡੇ ਪਾਣੀ ਵਿੱਚ ਧੋ ਲਓ ਜੀ। ਤੁਹਾਡੇ ਵਾਲ ਜਲਦੀ ਹੀ ਕਾਲੇ ਹੋਣਾ ਸ਼ੁਰੂ ਹੋ ਜਾਣਗੇ ਅਤੇ ਨਾ ਹੀ ਤੁਹਾਡੇ ਵਾਲ ਝੜਨਗੇ। ਕੌਫੀ ਅਤੇ ਚਾਹ ਨੂੰ ਮਿਲਾ ਕੇ ਆਪਣੇ ਵਾਲਾਂ ਵਿੱਚ ਲਗਾਓ। ਵਾਲਾਂ ਵਿੱਚ ਕੌਫੀ ਜਾਂ ਚਾਹ ਦਾ ਪਾਣੀ ਬਹੁਤ ਫਾਇਦੇਮੰਦ ਹੁੰਦਾ ਹੈ। ਤੁਸੀਂ ਮਹਿੰਦੀ ਦੇ ਪਾਊਡਰ ਵਿੱਚ ਕਾਫੀ ਜਾਂ ਚਾਹ ਮਿਲਾ ਕੇ ਇੱਕ ਪੇਸਟ ਬਣਾ ਲਓ ਜੀ। ਉਸ ਤੋਂ ਬਾਅਦ ਆਪਣੇ ਵਾਲਾਂ ਦੇ ਕੁਝ ਹਿੱਸੇ ਬਣਾ ਲਓ ਤੇ ਫਿਰ ਵਾਲਾਂ ਵਿੱਚ ਤੁਸੀਂ ਲਗਾਓ ਜੀ। ਦੋ ਤਿੰਨ ਘੰਟੇ ਤੱਕ ਮਹਿੰਦੀ ਲੱਗੀ ਰਹਿਣ ਦਿਓ, ਫਿਰ ਤੁਸੀਂ ਠੰਡੇ ਪਾਣੀ ਨਾਲ ਧੋ ਲਓ ਜੀ। ਤੁਹਾਡੇ ਵਾਲ ਜਲਦੀ ਹੀ ਕਾਲੇ ਹੋਣਾ ਸ਼ੁਰੂ ਹੋ ਜਾਣਗੇ। ਜੇਕਰ ਸਾਡੀ ਵੀਡੀਓ ਤੁਹਾਨੂੰ ਚੰਗੀ ਲੱਗੀ ਹੈ ਤਾਂ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਧੰਨਵਾਦ ਜੀ।